ਪਿੱਛੇ ਸਿਰਫ ਉਹ ਢਾਈ ਫੁੱਟ ਆ ਭਾਜੀ, ਉਹਦੇ 'ਚ ਦੋ ਢਾਈ ਸਾਲ ਦਾ ਬੱਚਾ ਵੀ ਨਹਾ ਸਕਦਾ।
ਜੀ, ਠੀਕ ਹੈ। ਹੂੰ।
ਠੀਕ ਹੈ ਜੀ। ਜਿਹੜਾ ਉਰਲੀ ਸਾਈਡ ਆ ਸਿਰਫ ਪੰਜ ਫੁੱਟ ਪਾਣੀ।
ਨਹੀਂ, ਜਦੋਂ ਇਹ ਸਵਿਮਿੰਗ ਸਵਿਮਿੰਗ ਕਰ ਰਹੇ ਸੀ, ਇਹਨਾਂ ਦੇ ਲਾਗੇ ਕੋਈ ਵੀ ਨਹੀਂ ਖੜਾ, ਕਿਉਂਕਿ ਬੱਚਿਆਂ ਦੀ
ਭਾਈ ਛੇ ਵਜੇ ਦੀ ਕਲੋਜ਼ਿੰਗ ਟਾਈਮ ਆ, ਤੁਸੀਂ ਸਾਈਡ ਤੇ ਦੇਖ ਲਓ, ਬੰਦਾ ਪੂਰੀ ਸਫਾਈ ਕਰ ਰਿਹਾ।
ਨਹੀਂ, ਜੇ ਕਲੋਜ਼ਿੰਗ ਟਾਈਮ ਸੀ ਫਿਰ ਤੁਸੀਂ ਐਂਟਰੀ ਨਹੀਂ ਦੇਣੀ ਸੀ?
ਭਾਈ ਕਲੋਜ਼ਿੰਗ ਟਾਈਮ ਆ, ਜਿਹੜੇ ਪਹਿਲਾਂ ਦੇ ਆਏ ਹੋਏ ਉਹਨਾਂ ਦੀ ਕਲੋਜ਼ਿੰਗ ਟਾਈਮ ਆ ਵੀ ਆਵਾਜ਼ ਦੇਤੀ ਛੇ ਵਜੇ।
ਨਹੀਂ, ਫਿਰ ਵੀ ਦੇਖੋ ਨਾ, ਬਿਲਕੁਲ ਹੀ ਛੋ ਛੋਟੀ ਉਮਰ ਦੇ ਬੱਚੇ ਆ ਜਿਹੜੇ ਉਹ ਵਿੱਚ, ਦੇਖੋ ਜਿਹੜਾ ਬੈਠਾ ਬਾਹਰੋਂ ਵੀ ਬੱਚਾ ਛੋਟਾ।
ਛੇ ਵਜੇ ਤੋਂ ਭਾਈ ਸੱਤ ਮਿੰਟ ਦੀ ਵਾਰਦਾਤ ਆ, ਸੱਤ ਮਿੰਟ ਦੀ ਗੱਲ ਆ। ਭਾਜੀ ਜਿਹੜੇ ਬਾਕੀ ਵੀ ਆ ਭਾਈ ਕੱਪੜੇ ਪਾ ਕੇ ਨਿਕਲ ਰਹੇ, ਤੁਸੀਂ ਉਧਰ ਵੀ ਦਿਖਾਓ, ਕੱਪੜੇ ਪਾ ਕੇ ਨਿਕਲ ਰਹੇ ਆ ਕੱਪੜੇ।
ਕੀ ਹੋ- ਉਸ ਵੇਲੇ ਘਟਨਾ ਹੋਈ ਕੀ ਸੀ ਭਾਜੀ? ਚਲੋ ਅਸੀਂ ਤਾਂ ਹੁਣ ਆਏ ਆ।
ਭਾਈ ਉਹ ਜੰਪ ਮਾਰਿਆ ਬਾਰ-ਬਾਰ, ਉਹ ਜੰਪ ਮਾਰਿਆ ਬਾਰ-ਬਾਰ, ਉਹਦੇ ਨਾਲ ਦੇ ਬੱਚੇ ਉਹ ਵੀ ਜੰਪ ਮਾਰੇ ਆ।
ਜੀ। ਨਹੀਂ, ਉਹਦੇ ਉਹਦੇ ਭਾਜੀ ਇੰਜਰੀ ਹੋਈ ਹੈ, ਸੱਟ ਲੱਗੀ ਸੀ ਕਿਦਾਂ?
ਭਾਈ ਕੁਛ ਨਹੀਂ, ਕੁਛ ਨਹੀਂ, ਛਾਲਾਂ ਮਾਰਿਆ ਪਾਣੀ ਦੇ ਵਿੱਚ।
ਹੂੰ। ਕੀ ਸਾਹ ਰੁਕਿਆ ਸੀ ਪਾਣੀ 'ਚ?
ਭਾਈ ਇਹ ਤੇ ਹੁਣ ਭਾਈ ਆਪਾਂ ਨਹੀਂ ਕੁਛ ਕਹਿ ਸਕਦੇ, ਇਹ ਤਾਂ ਡਾਕਟਰ ਹੀ ਦੱਸਣਗੇ ਕੀ ਹੋਇਆ ਕੀ ਨਹੀਂ।
ਨਹੀਂ ਨਹੀਂ, ਤੁਸੀਂ ਜਦੋਂ ਉਸ ਮੌਕੇ ਕੱਢਿਆ ਤੇ ਬਾਹਰ ਹੋਊਗਾ ਨਾ।
ਭਾਜੀ ਅਸੀਂ ਅਸੀਂ ਜਿਸ ਟਾਈਮ ਅਸੀਂ ਕੱਢਿਆ, ਉਹਨਾਂ ਦੇ ਆਪਣੇ ਇਹਨਾਂ ਦੇ ਪਰਿਵਾਰ ਨੇ ਆ ਕੇ ਕੱਢਿਆ, ਉਹਨਾਂ ਨੇ ਪੰਪ ਦਿੱਤਾ, ਉਹਦੇ ਮੂੰਹ ਚੋਂ ਪਾਣੀ ਨਿਕਲਿਆ, ਸਵਾਸ ਹਲਕਾ ਹੀ ਕਰਦਾ ਸੀ।
ਹੂੰ। ਹੂੰ।
ਸਾਰਿਆਂ ਕਿਹਾ ਡਾਕਟਰ ਦੇ ਲੈ ਜਾਓ, ਠੀਕ ਆ। ਬਾਕੀ ਉਸ ਤੋਂ ਬਾਅਦ ਕੋਈ ਲੈ ਕੇ ਹੀ ਨਹੀਂ ਗਿਆ ਤਾਂ ਕੀ ਕਰੀਏ। ਠੀਕ ਹੈ, ਘੱਟੋ ਘੱਟ ਵੀ ਮੁੰਡੇ ਦੇ ਸੀਸੀਟੀ ਕੈਮਰੇ ਲੱਗੇ ਪਿੱਛੇ, ਦਿਖਾ ਦਿਓ।
ਅੱਛਾ ਜੀ।
ਠੀਕ ਹੈ ਜੀ, ਇਹਦੇ ਵਿੱਚ ਪੂਰੀ ਫੁਟੇਜ ਆ। ਛੇ ਵਜੇ ਤੋਂ ਪਹਿਲਾਂ ਮੁੰਡਾ ਛਾਲਾਂ ਮਾਰਦਾ, ਘੱਟੋ ਘੱਟ ਵੀ ਮੁੰਡੇ ਨੇ ਸੱਤਰ ਅੱਸੀ ਛਾਲਾਂ ਮਾਰੀਆਂ। ਠੀਕ ਹੈ, ਜਦੋਂ ਦਾ ਆਇਆ ਲਾਸਟ ਟਾਈਮ, ਜਦੋਂ ਵੀ ਮੁੰਡੇ ਦੇ ਵਿੱਚ ਲਾਸਟ ਛਾਲ ਮਾਰੀ, ਉਹਦੇ ਨਾਲ ਤਿੰਨ ਜਾਣੇ ਨੌ- ਨਿਆਣੇ ਨਹਾਉਣ ਦੇ ਵੀ ਆ, ਜਦੋਂ ਮਰਜ਼ੀ ਫੁਟੇਜ ਲੈ ਜਿਓ ਆ ਕੇ।
ਅੱਛਾ ਜੀ।
ਠੀਕ ਹੈ, ਜਦੋਂ ਉਹਨੇ ਛਾਲ ਮਾਰੀ ਆ, ਉਹਦੇ ਨਾਲ ਦੇ ਸਾਈਡ ਤੇ ਹੋ ਗਿਆ, ਉਹਦੀ ਕੋਈ ਰਿਸਪੌਂਸ ਨਹੀਂ ਆਇਆ ਮੁੰਡੇ ਦਾ, ਉਹ ਚੁੱਪ ਕਰਕੇ ਬਾਹਰ ਆ ਗਏ ਆ। ਛੇ ਵਜੇ ਦਾ ਭਾਈ ਕਲੋਜ਼ਿੰਗ ਟਾਈਮ ਆ, ਆਵਾਜ਼ ਦੇ ਕੇ ਆਏ ਵੀ ਪੂਲ ਬੰਦ ਆ, ਕਿਉਂਕਿ ਛੇ ਸਵੇਰ ਦੇ ਛੇ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਖੋਲ੍ਹ ਕੇ ਰੱਖੀਦਾ।
ਅੱਛਾ ਜੀ। ਅੱਛਾ ਜੀ।
ਛੇ ਵਜੇ ਬਾਹਰ ਬੰਦ ਕਰਦੇ ਆ, ਸਾਰੇ ਜਾਣੇ ਬਾਹਰ ਆ ਜਾਂਦੇ ਆ।
ਅੱਛਾ ਜੀ।
ਸਿਰ ਉਹਨੂੰ ਤੈਰਨਾ ਨਹੀਂ ਆਉਂਦਾ ਭਾਜੀ, ਉਹ ਇੱਕ ਕਦੀ ਇੱਕ ਸਾਈਡ ਨੁੱਕਰ ਤੇ ਛਾਲ ਮਾਰਦਾ, ਹੱਥ ਫੜਦਾ, ਕਦੀ ਦੂਜੀ ਸਾਈਡ ਮਾਰਦਾ। ਠੀਕ ਹੈ ਜੀ, ਸਾਈਡਾਂ ਤੇ ਪੂਰੀ ਦੇਖ ਲਓ, ਮੁੰਡੇ ਸਫਾਈਆਂ ਕਰਦੇ ਆ, ਸਫਾਈ ਹੋ ਰਹੀ ਸਾਰੀ। ਠੀਕ ਹੈ, ਮੁੰਡਾ ਸਫਾਈ ਵਾਲਾ ਲਾਇਆ ਹੋਇਆ। ਠੀਕ ਹੈ ਜੀ, ਸੋ ਉਹਨੇ ਛਾਲ ਮਾਰੀ ਆ, ਛਾਲ ਮਾਰਨ ਤੋਂ ਬਾਅਦ ਅਸੀਂ ਪਾਣੀ ਛੱਡ ਦਿੱਤਾ ਵੀ ਪੈਲੀਆਂ ਨੂੰ ਬਾਹਰ ਵੀ ਪਾਣੀ ਵੇਸਟ ਨਹੀਂ ਕਰੀਦਾ, ਪਾਣੀ ਪੈਲੀਆਂ ਸਾਡੇ ਨਾਲ ਪੈਲੀਆਂ ਹੀ ਛੱਡ ਦਈਦਾ ਆ।
ਅੱਛਾ ਜੀ।
ਠੀਕ ਹੈ, ਉਸ ਤੋਂ ਬਾਅਦ ਹੁਣ ਇਹਨਾਂ ਦੇ ਮਾਪਿਓ ਆਏ ਵੀ ਸਾਨੂੰ ਮੁੰਡਾ ਨਹੀਂ ਲੱਭਾ, ਇੱਦਾਂ ਨਹੀਂ ਉੱਦਾਂ। ਸਫਾਈ ਹੋਣ ਦੀ ਪਾਣੀ ਘਟਦੇ ਨੂੰ ਟਾਈਮ ਲੱਗਦਾ, ਹੌਲੀ ਹੌਲੀ ਘਟਿਆ ਪਾਣੀ। ਠੀਕ ਹੈ, ਜਦੋਂ ਪਾਣੀ ਘਟਿਆ, ਮੁੰਡੇ ਦੋ ਹਜ਼ਾਰ ਜਾਣੇ ਆਏ, ਅੰਦਰ ਜਾ ਕੇ ਉਹਨੇ ਚੈੱਕ ਕੀਤਾ ਤੇ ਮੁੰਡਾ ਅੰਦਰ ਦੇਖਿਆ ਵੀ ਮੁੰਡਾ ਅੰਦਰ ਨਿਕਲਿਆ।
ਅੱਛਾ ਜੀ।
ਠੀਕ ਹੈ ਜੀ।
ਅੱਛਾ, ਪਾਣੀ ਦੇ ਵਿੱਚ ਮਤਲਬ ਡੁੱਬਿਆ ਨਿਕਲਿਆ।
ਹਾਂ, ਨਹੀਂ, ਮੁੰਡਾ ਡ- ਡੁੱਬਾ ਨਿਕਲਿਆ, ਮੁੰਡੇ ਨੇ ਚੱਕਿਆ, ਮੁੰਡੇ ਨੇ ਮੂੰਹ ਉਲਟੀ ਕੀਤੀ, ਸਾਹ ਲੈਂਦਾ ਸੀ, ਮੁੰਡੇ ਨੂੰ ਪੰਪ ਦਿੱਤਾ ਅਗਲਿਆਂ ਨੇ। ਕਦੋਂ ਦੋ ਘੰਟੇ ਹੋ ਗਏ ਰੌਲਾ ਪਾਉਂਦੇ ਵੀ ਮੁੰਡੇ ਨੂੰ ਹਸਪੀਟਲ ਲੈ ਜਾਓ, ਹਸਪੀਟਲ ਲੈ ਜਾਓ, ਲੈ ਕੇ ਹੀ ਨਹੀਂ ਜਾਣਦੇ ਜੀ, ਦੱਸੋ।
ਸਰ, ਸੀਸੀਟੀਵੀ ਵੀਡੀਓ ਦੁਬਾਰਾ ਦਿਖਾ ਸਕਦੇ ਥੋੜ੍ਹੀ ਜਿਹੀ?
ਸੀਸੀਟੀ ਕੈਮਰੇ ਵਿੱਚ।
ਆਪਣਾ ਜੀ।
ਮੇਰਾ ਨਾਮ ਸੁਰਜੀਤ ਸਿੰਘ ਜੀ।
ਸਰ, ਕੀ ਮਾਮਲਾ ਕੀ ਹੈ ਅੱਜ ਤੇ ਹੋਇਆ?
ਮਾਮਲਾ ਏਦਾਂ ਜੀ, ਉਹ ਪ੍ਰੇਮ ਬਹਾਦਰ ਮੇਰੇ ਕੋਲ ਕੰਮ ਕਰਦਾ, ਤੀਹ ਸਾਲ ਹੋ ਗਏ ਨੇ ਕੰਮ ਕਰਦੇ ਆ।
ਜੀ ਜੀ।
ਉਹਨੂੰ ਅਸੀਂ ਆਪਣੀ ਕੋਠੀ ਦਿੱਤੀ ਹੈਗੀ, ਵਿੱਚੇ ਰਹਿੰਦਾ ਦੁਕਾਨ ਦੀ ਬੈਕ ਸਾਈਡ ਤੇ।
ਜੀ।
ਤੇ ਸਾਢੇ ਕੁ ਚਾਰ ਵਜੇ ਮਹੱਲੇ ਦਾ ਇੱਕ ਮੁੰਡਾ ਹੈਗਾ ਹਰਾਮੀ, ਬਹੁਤ ਸ਼ੈਤਾਨ, ਪਤਾ ਨਹੀਂ ਕੌਣ ਹੈਗਾ, ਮੈਨੂੰ ਤਾਂ ਨਾਂ ਦਾ ਨਹੀਂ ਪਤਾ ਹੈਗਾ।
ਜੀ। ਜੀ।
ਤੇ ਉਹਨੂੰ ਇਹਨੂੰ ਲੈ ਗਿਆ ਬਿਆਸ ਸਵਿਮਿੰਗ ਪੂਲ ਤੇ ਨਹਾਈਏ।
ਜੀ।
ਤੇ ਸਾਢੇ ਸੱਤ ਅੱਠ ਵਜੇ ਉਹਦੇ ਕੱਪੜੇ ਲਿਆ ਕੇ ਤੇ ਐਨਕ ਲੈ ਕੇ ਆਇਆ, ਕਹਿੰਦਾ ਉਹ ਲੱਭਦਾ, ਉਹ ਪਤਾ ਨਹੀਂ ਕਿੱਥੇ ਗਿਆ ਜੀ।
ਜੀ, ਇੱਕ ਸੈਕਿੰਡ ਸਰ। ਅੱਛਾ ਜੀ।
ਤੇ ਮੈਂ ਕਿਹਾ ਅਸੀਂ ਮੈਂ ਬਹਾਦਰ ਨੂੰ ਸਾਡੇ ਕੋਲ ਸਕੂਟਰ ਦੀ ਚਾਬੀ ਦਿੱਤੀ, ਮੈਂ ਕਿਹਾ ਨਾਲ ਉਹਦੀ ਵਾਈਫ ਤੁਹਾਡੇ ਉਹਦੇ ਉਹਦੇ ਨਿਊ ਵਿਜੇ ਨਗਰ ਕੰਮ ਕਰਦੀ ਡਾਕਟਰਾਂ ਦੇ, ਉਹਨੂੰ ਬੁਲਾਇਆ, ਉਹਨੇ ਕਿਹਾ ਜਾ ਪਤਾ ਕਰਕੇ ਆਓ।
ਜੀ। ਜੀ। ਜੀ।
ਇੱਥੇ ਆਣ ਕੇ ਕੈਮਰਾ ਦੇਖਿਆ, ਕੈਮਰਾ।
ਅੱਛਾ ਜੀ।
ਕੀ ਕਹਿੰਦੇ ਆ ਲਾਸਟ ਚ?
ਅੱਛਾ, ਕੈਮਰੇ ਵਾਲੇ ਅਹ, ਕੈਮਰਾ ਚੈੱਕ ਕੀਤਾ ਸਾਰਾ, ਕਹਿੰਦੇ ਜੀ ਮੁੰਡਾ ਲਾਸਟ ਵਿੱਚ ਦੇਖਿਆ ਮੁੰਡਾ ਸਵਿਮਿੰਗ ਉਹਦੇ ਪਾਣੀ ਵਿੱਚ।
ਜੀ, ਜਿੱਦਾਂ ਕਿ ਤੁਸੀਂ ਕਿੱਦਾਂ ਦੇਖ ਰਹੇ ਹੋ ਸਰ ਕਿ ਇੱਕ ਲਾਪਰਵਾਹੀ ਵਰਤੀ ਗਈ ਹੈ, ਜਿੱਦਾਂ ਕਿ ਇੱਕ ਟਾਈਮ ਹੁੰਦਾ ਸਵਿਮਿੰਗ ਪੂਲ ਦਾ ਬੰਦ ਕਰਨਾ, ਸਵਿਮਿੰਗ ਪੂਲ
ਜਾਵੇ ਛੋਟੇ ਛੋਟੇ ਬੱਚਿਆਂ ਨੂੰ ਸਵਿਮਿੰਗ ਪੂਲ ਵਾਲੇ ਦਾ ਐਂਟਰੀ ਕਿੱਦਾਂ ਕਰਦੇ ਨੇ?
ਹਾਂਜੀ। ਜੀ।
ਜਾਂ ਜੇ ਐਂਟਰੀ ਕਰਦੇ ਨੇ ਤੇ ਇਹਨਾਂ ਦਾ ਧਿਆਨ ਰੱਖਿਆ ਜਾਵੇ।
ਹਾਂਜੀ ਹਾਂਜੀ।
ਇਹਨਾਂ ਕੋਲ ਕੋਈ ਇਹਨਾਂ ਨੇ ਕੋਈ ਕਾਰਵਾਈ ਕੀਤੀ ਨਹੀਂ ਜੇ ਤੇ ਸ਼ਰਾਬੀ ਜੇ ਬੰਦੇ ਹੈਗਾ ਜਿਹੜਾ ਹੈਗਾ ਭੇਜਣ ਕਲਾਸ ਆਹ ਦੇਖ ਚੱਲੇ ਲੱਗੇ।
ਜੀ।
ਮਿਸ਼ਨ ਇਹੋ ਹੀ ਪਤਾ ਲੱਗਾ ਸੀਗਾ ਕਿ ਸਿਵਲ ਹਸ- ਅਹ ਮਤਲਬ ਇੱਥੇ ਸਵਿਮਿੰਗ ਪੂਲ ਦੇ ਵਿੱਚ ਬੱਚਾ ਮਰ ਗਿਆ ਡੁੱਬਣ ਦੇ ਨਾਲ।
ਤੇ ਸਰ, ਕਾਰਨ ਪਤਾ ਲੱਗਾ ਕਿੱਦਾਂ ਡੈਥ ਕਿੱਦਾਂ ਹੋਈ ਬੱਚੇ ਦੀ?
ਡੁੱਬ ਕੇ ਹੀ ਮਰਿਆ, ਹੋਰ ਕੀ।
ਦੱਸਿਆ ਜਾ ਰਿਹਾ ਤਿੰਨ ਬੱਚੇ ਵੀ ਸੀਗੇ ਉਹਦੇ ਨਾਲ।
ਉਹਦੇ ਬੱਚਿਆਂ ਬਾਰੇ ਅਜੇ ਤੱਕ ਪਤਾ ਨਹੀਂ ਲੱਗਾ।
ਇੱਕ ਮਿੰਟ ਭਾਜੀ।
ਭਾਜੀ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਰੁਕੋ। ਉਹਦੇ ਬਾਰੇ, ਬੱਚਿਆਂ ਬਾਰੇ ਅਜੇ ਪਤਾ ਨਹੀਂ ਲੱਗਾ ਸਾਨੂੰ ਕੋਈ ਵੀ। ਬੱਚੇ ਆਏ ਹੋਣਗੇ ਅਹ ਤੇ ਪਰ
ਤੂੰ ਕਹਿ ਰਹੇ ਕਿ ਕੱਪੜੇ ਵੀ ਉਹੀ ਬੱਚੇ ਲੈ ਕੇ ਗਏ ਆ ਘਰੋਂ ਉਹਦੇ।
ਇੱਕ ਮਿੰਟ ਭਾਜੀ, ਇੱਕ ਮਿੰਟ।
ਹੁਣ ਕਿੱਥੇ ਜਾ ਕਿੱਥੇ ਰਹੇ ਹੋ ਬੋਡੀ ਲੈ ਕੇ?
ਅਸੀਂ ਸਿਵਲ ਹਸਪਤਾਲ ਚੱਲੇ ਆ ਡੈੱਡ ਬੋਡੀ ਨੂੰ ਜਮ੍ਹਾਂ ਕਰਾਉਣ ਲਈ।
ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਕਾਰਵਾਈ ਜਿਸ ਤਰ੍ਹਾਂ ਦੇ ਬਿਆਨ ਉਹ ਕਰਾਉਣਗੇ ਮਾਂ-ਬਾਪ, ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਊਗੀ।
ਜੀ।
ਕਿਹੜਾ ਥਾਣਾ ਕਿਹੜਾ ਪੈਂਦਾ?
ਲਾਂਬੜਾ ਜੀ, ਲਾਂਬੜਾ।